ਸਮੁੱਚੇ ਕਾਂਗਰਸ ਪਾਰਟੀ ਦੇ ਸਾਰੇ ਲੀਡਰਸ਼ਿਪ ਬੈਠੀ ਹੈ, ਇਹਨਾਂ ਪਿੰਡਾਂ ਦੀ ਲੀਡਰਸ਼ਿਪ ਬੈਠੀ ਹੈ ਔਰ ਬੜਾ ਜੋਸ਼ ਤੇ ਪਿਆਰ ਔਰ ਬੜੇ ਨਿੱਘੇ ਤੌਰ ਤੇ ਤੁਸੀਂ ਸਵਾਗਤ ਕੀਤਾ। ਸਾਰਿਆਂ ਦਾ ਮੈਂ ਸੀਸ ਝੁਕਾ ਕੇ ਆਪਦੇ ਚਰਨਾਂ ਨਤਮਸਤਕ ਹੋ ਕੇ ਤੁਹਾਡਾ ਧੰਨਵਾਦ ਕਰਦਾ। ਔਰ ਡਾਕਟਰ ਧਰਮਵੀਰ ਗਾਂਧੀ ਜੀ ਸਾਡੇ ਪਟਿਆਲਾ ਲੋਕ ਸਭਾ ਹਲਕਾ ਦੇ ਉਮੀਦਵਾਰ ਆਪਣੇ ਨਗਰ ਆਏ ਨੇ, ਇਹਨਾਂ ਪਿੰਡਾਂ 'ਚ ਆਏ ਨੇ। ਮੈਂ ਬੇਨਤੀ ਕਰਦਾ ਕਿ ਜ਼ੋਰਦਾਰ ਤਾੜੀਆਂ ਨਾਲ ਡਾਕਟਰ ਸਾਹਿਬ ਦਾ ਆਪਾਂ ਸਵਾਗਤ ਕਰੀਏ, ਨਿੱਘਾ ਸਵਾਗਤ ਕਰੀਏ। ਬੜੀ ਖੁਸ਼ੀ ਦੀ ਗੱਲ ਹੈ ਕਿ ਸਵੇਰ ਤੋਂ ਲੈ ਕੇ ਹੁਣ ਤੱਕ ਜਿੱਥੇ ਜਿੱਥੇ ਗਏ ਹੈ, ਬਹੁਤ ਭਰਵਾਂ ਸਵਾਗਤ, ਬੜਾ ਪਿਆਰ, ਬੜਾ ਸਨੇਹ, ਬੜਾ ਸਤਿਕਾਰ ਡਾਕਟਰ ਸਾਹਿਬ ਦੇ ਪ੍ਰਤੀ ਔਰ ਕਾਂਗਰਸ ਪਾਰਟੀ ਦੀ ਜਿਹੜੀ ਮੂਵਮੈਂਟ ਬਣੀ ਹੈ। ਔਰ ਮੈਂ ਡਾਕਟਰ ਸਾਹਿਬ ਨੂੰ ਕਾਰ 'ਚ ਵੀ ਦੱਸ ਰਿਹਾ ਸੀ, ਪਿਛਲੇ ਪ੍ਰੋਗਰਾਮਾਂ 'ਚ ਵੀ ਦੱਸਿਆ, ਸਾਰੇ ਲੀਡਰਾਂ ਨੂੰ ਵੀ ਦੱਸਿਆ ਕਿ ਪਰਸੋਂ ਮੈਂ ਅੰਮ੍ਰਿਤਸਰ ਗਿਆ ਸੀ, ਕੱਲ ਮੈਂ ਖੇਮਕਰਨ ਗਿਆ ਸੀ, ਫਿਰ ਫਿਰੋਜ਼ਪੁਰ ਦੇ ਬਾਰਡਰ ਤੇ ਜਾ ਕੇ ਲੁਧਿਆਣੇ ਗਿਆ ਸੀ। ਮੈਂ ਸਾਰੇ ਪਾਸੇ ਗਿਆ ਤੇ ਜਿਹੜੇ ਲੀਡਰ ਮੈਨੂੰ ਮਿਲਦੇ ਰਹੇ, ਸਟੇਟ ਦੇ ਵੱਡੇ ਲੀਡਰ ਵੀ ਔਰ ਜ਼ਿਲ੍ਹਿਆਂ ਦੇ ਸਾਡੇ ਲੋਕਲ ਲੀਡਰ ਵੀ ਉਸ ਇਲਾਕਿਆਂ ਦੇ, ਉਹਨਾਂ ਦੇ ਮੂੰਹੋਂ ਇੱਕੋ ਗੱਲ ਨਿਕਲੀ ਜਦੋਂ ਸੀਟ ਹਰ ਸੀਟ ਦੀ ਡਿਸਕਸ਼ਨ ਹੋ ਰਹੀ ਸੀ, ਉਹਨਾਂ ਦੇ ਮੂੰਹੋਂ ਨਿਕਲੀ ਵੀ ਡਾਕਟਰ ਗਾਂਧੀ ਦੀ ਪਟਿਆਲੇ ਦੀ ਸੀਟ ਕਲੀਅਰ ਹੈ, ਬਾਕੀ ਸੀਟਾਂ ਦਾ ਤਾਂ ਪਤਾ ਨਹੀਂ, ਪਰ ਡਾਕਟਰ ਗਾਂਧੀ ਦੀ ਪਟਿਆਲੇ ਦੀ ਸੀਟ ਕਲੀਅਰ ਹੈ। ਉਹਦਾ ਬੜਾ ਵੱਡਾ ਕਾਰਨ।
ਬੜੇ ਗਰਮੀ ਵਾਲੇ ਮੌਸਮ ਵਿੱਚ ਇਕੱਠੇ ਹੋਏ ਮੇਰੇ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਦੋਸਤੋ, ਬੀਬੀਓ ਤੇ ਭੈਣੋ ਤੇ ਪਿਆਰੇ ਬੱਚਿਓ, ਸਟੇਜ ਤੇ ਵਿਰਾਜਮਾਨ ਤੁਹਾਡੇ ਬਹੁਤ ਹੀ ਸਤਿਕਾਰਯੋਗ ਨੌਜਵਾਨ ਨੇਤਾ ਸ੍ਰੀ ਮੋਹਿਤ ਮਹਿੰਦਰਾ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮਹੰਤ ਕਨੌਲਾ ਜੀ ਔਰ ਹੋਰ ਕਾਂਗਰਸ ਦੇ ਵੱਖ ਵੱਖ ਅਹੁਦੇਦਾਰ ਸਾਹਿਬਾਨ, ਪੰਜ ਸਾਹਿਬ, ਪੰਜ ਸਰਪੰਚ ਸਾਹਿਬਾਨ, ਨੰਬਰਦਾਰ ਸਾਹਿਬ ਤੇ ਜ਼ਿਲ੍ਹਾ ਸੰਮਤੀ, ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਸਾਹਿਬਾਨ, ਸਟੇਜ ਤੇ ਬੈਠੇ ਮੇਰੇ ਬਹੁਤ ਹੀ ਅਜੀਜ਼ ਜੀਵਨ ਕੁਮਾਰ ਜੀ ਤੇ ਹੋਰ ਬਹੁਤ ਸਾਰੇ ਦੋਸਤ, ਮੈਂ ਜੇ ਨਾਮ ਲੈਣ ਨਾਮ ਲੈਣ ਲੱਗਾ ਤਾਂ ਬਹੁਤ ਲੰਬੀ ਲਿਸਟ ਹੋ ਜਾਊਗੀ। ਤੁਹਾਨੂੰ ਸ੍ਰੀ ਮੋਹਿਤ ਮਹਿੰਦਰਾ ਜੀ ਨੇ ਅੱਜ ਦੀ ਸਿਆਸੀ ਹਾਲਤ ਬਾਰੇ ਬਹੁਤ ਚੰਗੀ ਤਰ੍ਹਾਂ ਚਾਨਣਾ ਪਾਇਆ ਹੈ। ਉਹਨਾਂ ਨੇ ਦਿੱਲੀ ਦੀ ਸਿਆਸਤ ਤੇ ਪੰਜਾਬ ਦੀ ਸਿਆਸਤ ਬਾਰੇ ਤੁਹਾਨੂੰ ਦੱਸਿਆ ਕਿ ਕਿਵੇਂ ਦੋਨੋਂ ਥਾਵਾਂ ਦੇ ਹਕੂਮਤਾਂ ਸਾਰੇ ਲੋਕਾਂ ਦੇ ਹੱਕ ਦੀਆਂ ਹਕੂਮਤਾਂ ਨਹੀਂ ਹੈਗੀਆਂ।
ਆਦਮੀ ਜਦੋਂ ਚਪਲਾ ਖਾਂਦਾ, ਗਲਤੀ ਕਰਦਾ, ਤਾਂ ਉਹਦਾ ਖਮਿਆਜਾ ਭੁਗਤਣਾ ਪੈਂਦਾ ਹੈਗਾ ਹੈ। ਸਿਆਸਤ ਵਿੱਚ ਤਾਂ ਗਲਤੀ ਹੋਰ ਵੀ ਮਹਿੰਗੀ ਪੈਂਦੀ ਹੈ, ਨਾ ਸਿਰਫ ਆਪਣੇ ਵਾਸਤੇ ਬਲਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ।
ਬੋਲਿਆ।
ਕੀ ਨਾਂ ਤੁਹਾਡਾ ਜੀ?
ਭਜਨ ਸਿੰਘ ਸਿੰਭੜੋ।
ਭਾਈ ਜੀ, ਅੱਜ ਜਿਹੜਾ ਇਕੱਠ ਹੈ ਤਾਂ ਡਾਕਟਰ ਧਰਮਵੀਰ ਗਾਂਧੀ ਜੀ ਉਰੇ ਆਏ ਆ, ਕਿਹੋ ਜਿਹਾ ਹੁੰਗਾਰਾ ਮਿਲਿਆ ਡਾਕਟਰ ਧਰਮਵੀਰ ਗਾਂਧੀ?
ਬਹੁਤ ਜ਼ਿਆਦਾ ਵਧੀਆ ਹੁੰਗਾਰਾ ਮਿਲਿਆ, ਸਾਰੇ ਪਿੰਡਾਂ 'ਚ ਵਧੀਆ ਮਿਲਦਾ।
ਕਿਹੜੇ ਕਿਹੜੇ ਕਿੰਨੇ ਪਿੰਡਾਂ ਦਾ ਇਹ ਮੀਟਿੰਗ ਆ ਉਰੇ ਅੱਜ ਕੀਤੀ ਗਈ ਸੀ?
ਸਾਡੇ ਚਾਰ ਪਿੰਡਾਂ ਦੀ ਮੀਟਿੰਗ ਸੀਗੀ।
ਤੇ ਕਿਸ ਨਾਲ ਟੱਕਰ ਸਮਝਦੇ ਹੋ ਡਾਕਟਰ ਧਰਮਵੀਰ ਗਾਂਧੀ ਦੀ?
ਵਨ ਸਾਈਡ ਨੂੰ ਮੁਕਾਬਲਾ।
ਜੇ ਗੱਲ ਕਰੀਏ ਹੁਣ ਇੱਧਰ ਚਾਰ ਪਾਰਟੀਆਂ ਦੇ ਵੀ ਉਮੀਦਵਾਰ ਖੜੇ ਆ, ਕਿਹਦੇ ਦਾ ਅੱਗੇ ਕਿੰਨੀ ਕੁ ਲੀਡ ਹੈ ਜਿਹੜੀ ਹੈ ਔਰ ਸਿੰਭੜੋ ਪਿੰਡ ਤੋਂ, ਸਿੰਭੜੋ ਬਲਾਕ ਦੇ ਵਿੱਚੋਂ ਮਿਲਣੀ ਹੈ?
ਸਿੰਭੜੋ ਪਿੰਡ ਤੋਂ ਵੀ, ਸਿੰਭੜੋ ਬਲਾਕ ਤੋਂ ਵੀ, ਹਲਕਾ ਹ- ਪੂਰੇ ਹਲਕੇ ਚੋਂ ਵੀ ਵੀ ਸਭ ਪੂਰੇ ਪੰਜਾਬ 'ਚ ਸਾਰੇ ਕੈਂਡੀਡੇਟਾਂ ਵੱਧ ਲੀਡ ਨਾਲ ਜਿੱਤਣਗੇ।
ਜੇ ਗੱਲ ਕਰੀਏ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇੱਕੀ ਜੂਨ ਵਾਸਤੇ?
ਲੋਕਾਂ ਨੇ ਲੋਕਾਂ ਨੇ ਇੱਕ ਜੂਨ ਨੂੰ ਪੰਜੇ ਤੇ ਮੋਹਰਾਂ ਲਾ ਕੇ ਡਾਕਟਰ ਨੂੰ ਜਿਤਾ ਦੇਣਾ। ਅਸੀਂ ਤਾਂ ਵੈਸੇ ਹੀ ਅੱਜ ਲੱਡੂ ਬਣ ਚੁੱਕੇ ਹਾਂ, ਜਿਤਾ ਹੀ ਚੁੱਕੇ ਹਾਂ।
ਅੱਜ ਤਾਂ ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜੀਵਨ ਕੁਮਾਰ ਜੀ।
ਜੀ ਭਾਈ, ਪਿੰਡ ਕਿਹੜਾ ਜੀ?
ਪਿੰਡ ਸਿੰਭੜੋ ਜੀ। ਇਹੀ ਹੈ ਜੀ।
ਅੱਜ ਜੇ ਗੱਲ ਕਰੀਏ ਸਿੰਭੜੋ ਵਿੱਚ ਡਾਕਟਰ ਧਰਮਵੀਰ ਗਾਂਧੀ ਪਹੁੰਚੇ ਆ, ਉਹ ਧੁੱਪ ਧੜੱਕੇ ਨਾਲ ਉਹਨਾਂ ਮੋਹਿਤ ਮਹਿੰਦਰਾ ਜੀ ਗਏ, ਕਿਵੇਂ ਦੇਖਦੇ ਸੀ ਇਸ ਨੂੰ?
ਦੇਖੋ ਜੀ, ਡਾਕਟਰ ਗਾਂਧੀ ਜੀ ਇੱਕ ਚੰਗੀ ਸ਼ਖਸੀਅਤ ਦੇ ਮਾਲਕ ਨੇ। ਇਹਦੇ ਵਿੱਚ ਨੋ ਡਾਊਟ ਵੱਡੀ ਮਾਰਜਨ ਦੇ ਨਾਲ ਡਾਕਟਰ ਗਾਂਧੀ ਜੀ ਵਨ ਸਾਈਡ ਮੁਕਾਬਲਾ ਹੈ। ਅਸੀਂ ਡਾਕਟਰ ਗਾਂਧੀ ਜੀ ਦੇ ਖੁਸ਼ੀ ਸਾਨੂੰ ਅੱਜ ਹੀ ਐਮਪੀ ਅਸੀਂ ਤੇ ਬਣਾ ਚੁੱਕੇ ਹਾਂ ਜੀ। ਅਸੀਂ ਜਿਹੜੀ ਖੁਸ਼ੀ ਦੇ ਵਿੱਚ ਲੱਡੂ ਵੰਡ ਚੁੱਕੇ ਹਾਂ। ਸਾਡੇ ਪਿੰਡ ਦੇ ਵਿੱਚੋਂ ਭਰਵਾਂ ਹੰਗਾਰਾ, ਪੂਰੇ ਸਾਡੇ ਪਟਿਆਲਾ ਟੂ ਦੇ ਵਿੱਚ ਸ਼੍ਰੀ ਮੋਹਿਤ ਮਹਿੰਦਰਾ ਜੀ ਨਾਲ ਆਏ ਸੀ, ਉਹਨਾਂ ਦਾ welcome ਕਰਦੇ ਹਾਂ ਜੀ ਸਿੰਭੜੋ ਆਉਣ ਦੇ ਵਿੱਚ। ਬਾਕੀ ਇਹਦੇ ਵਿੱਚ ਡਾਕਟਰ ਗਾਂਧੀ ਜੀ ਵੱਡੀ ਲੀਡ ਦੇ ਨਾਲ ਪੰਜਾਬ ਦੇ ਵਿੱਚੋਂ ਪਹਿਲੀ ਸੀਟ ਹੋਊਗੀ ਜਿਹੜੀ ਡਾਕਟਰ ਗਾਂਧੀ ਵੱਡੀ ਲੀਡ ਨਾਲ ਪ੍ਰਾਪਤ ਕਰਨ।
ਜੇ ਆਪਾਂ ਟੱਕਰ ਦੀ ਗੱਲ ਕਰੀਏ, ਕਿਸ ਤਰ੍ਹਾਂ ਟੱਕਰ ਸਮਝਦੇ ਹੋ ਡਾਕਟਰ ਸਾਹਿਬ?
ਟੱਕਰ ਸਾਡੇ ਵਾਂਗੂ ਤਾਂ ਹੈ ਹੀ ਨਹੀਂ ਜੀ। ਤੁਸੀਂ ਇਕੱਠ ਦੇਖ ਲਿਆ ਹੋਣਾ ਜੀ, ਤੇ ਕੋਈ ਕੁਰਸੀ ਖਾਲੀ ਨਹੀਂ। ਉਲਟੀ ਕੀ ਸਾਨੂੰ ਕਹਿਣ ਦੀ ਵੀ ਲੋੜ ਨਹੀਂ ਪਈ, ਲੋਕੀ ਆਪ ਡਾਕਟਰ ਗਾਂਧੀ ਦਾ ਨਾਂ ਸੁਣ ਕੇ ਲੋਕੀ ਅੱਗੇ ਵ- ਵਧ ਰਹੇ ਨੇ।
ਜੇ ਪੰਜਾਬ ਦੇ ਦੀ ਗੱਲ ਕਰੀਏ ਕਿ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਜੀ, ਇੱਕ ਇਮਾਨਦਾਰ ਨੇਤਾ ਨੇ ਡਾਕਟਰ ਗਾਂਧੀ ਜੀ, ਤੇ ਇਦਾਂ ਦੇ ਆਪਾਂ ਨੂੰ ਇਨਸਾਨ ਬਹੁਤ ਘੱਟ ਮਿਲਨੇ ਨੇ। ਡਾਕਟਰ ਗਾਂਧੀ ਜੀ ਦੇ ਹੱਕ 'ਚ ਕਾਂਗਰਸ ਨੂੰ ਵੋਟ ਪਾ ਕੇ ਡਾਕਟਰ ਗਾਂਧੀ ਜੀ ਨੂੰ ਵੱਡੀ ਲੀਡ ਦੇ ਨਾਲ ਜਿਤਾਉਣ ਦਾ ਧੰਨਵਾਦ ਕਰਦੇ ਹਾਂ।